ਇਸ ਵੇਲੇ ਦੀ ਵੱਡੀ ਖਬਰ ਕੰਗਣਾ ਰਣੌਤ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬਠਿੰਡਾ ਦੇ ਵਿੱਚ ਬਾਲੀਵੁੱਡ ਅਦਾਕਾਰ ਅਤੇ ਭਾਜਪਾ ਦੀ ਸੰਸਦ ਮੈਂਬਰ ਕੰਗਣਾ ਰਣੌਤ ਬਠਿੰਡਾ ਅਦਾਲਤ ਵਿੱਚ ਪੇਸ਼ ਨਹੀਂ ਹੋ ਸਕੇ। ਮਾਣਹਾਨੀ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਗੈਰ ਹਾਜ਼ਰੀ ਮਗਰੋਂ ਕੰਗਣਾ ਰਣੌਤ ਦੇ ਵਕੀਲ ਨੇ ਅਦਾਲਤ ਵਿੱਚ ਹਾਜ਼ਰ ਹੋ ਕੇ ਉਹਨਾਂ ਦਾ ਪੱਖ ਪੇਸ਼ ਕੀਤਾ। ਤੁਹਾਨੂੰ ਦੱਸ ਦਈਏ ਕਿ ਅਦਾਲਤ ਨੇ ਇਸ ਮਾਮਲੇ ਦੀ ਹੁਣ ਅਗਲੀ ਜਿਹੜੀ ਸੁਣਵਾਈ ਹੈ ਉਹ ਪੰਦਰਾਂ ਤਰੀਕ ਤੈਅ ਕੀਤੀ ਹੈ, ਯਾਨੀ ਕਿ ਪੰਦਰਾਂ ਦਸੰਬਰ ਮੁਕੱਰਰ ਕੀਤੀ ਹੈ। ਕੰਗਣਾ ਰਣੌਤ ਨੂੰ ਉਸ ਦਿਨ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਪੱਖ ਰੱਖਣ ਦੇ ਹੁਕਮ ਜਾਰੀ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਦੀ ਸੁਣਵਾਈ ਦੌਰਾਨ ਮਾਣਹਾਨੀ ਦਾ ਇਹ ਕੇਸ ਦਾਇਰ ਕਰਨ ਵਾਲੀ ਬੀਬੀ ਮਹਿੰਦਰ ਕੌਰ ਅਦਾਲਤ ਵਿੱਚ ਪਹੁੰਚੇ ਨੇ। ਬਜ਼ੁਰਗ ਮਾਤਾ ਮਹਿੰਦਰ ਕੌਰ ਨੇ ਕਿਹਾ ਕਿ ਉਹ ਪਿਛਲੇ ਚਾਰ ਸਾਲਾਂ ਤੋਂ ਇਨਸਾਫ ਦੇ ਲਈ ਲੜਾਈ ਲੜ ਰਹੇ ਨੇ, ਇਸ ਲਈ ਉਹ ਕੰਗਣਾ ਰਣੌਤ ਨੂੰ ਮੁਆਫ ਨਹੀਂ ਕਰ ਸਕਦੇ। ਮਾਣਹਾਨੀ ਕੇਸ ਦੇ ਵਿੱਚ ਅੱਜ ਦੋ ਗਵਾਹਾਂ ਨੇ ਗਵਾਹੀਆਂ ਦਰਜ ਕੀਤੀਆਂ। ਮਾਤਾ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘਵੀਰ ਸਿੰਘ ਹੋਰਾਂ ਨੇ ਕਿਹਾ ਕਿ ਉਹਨਾਂ ਨੇ ਕੁਝ ਸਬੂਤ ਅਦਾਲਤ ਵਿੱਚ ਪੇਸ਼ ਕੀਤੇ ਹਨ। ਉਹਨਾਂ ਨੇ ਅਦਾਲਤ ਨੂੰ ਬੇਨਤੀ ਕੀਤੀ ਹੈ ਕਿ ਕੰਗਣਾ ਰਣੌਤ ਨੂੰ ਅਗਲੀ ਤਰੀਕ ਤੇ ਨਿੱਜੀ ਤੌਰ ਤੇ ਹਾਜ਼ਰ ਹੋਣ ਲਈ ਕਿਹਾ ਜਾਵੇ। ਸੋ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਡਵੋਕੇਟ ਰਘਵੀਰ ਸਿੰਘ ਹੋਰਾਂ ਨੇ ਕਿਹਾ ਕਿ ਕੰਗਣਾ ਰਣੌਤ ਨੂੰ ਬਖਸ਼ਿਆ ਨਹੀਂ ਜਾਵੇਗਾ। ਸੋ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਮਾਤਾ ਮਹਿੰਦਰ ਕੌਰ ਨੇ ਅੱਗੇ ਜੋ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜਿਹੜੀ ਗੱਲ ਪੁੱਛੀ ਜੱਜ ਸਾਹਿਬ ਨੇ, ਅਸੀਂ ਦੱਸਤੀ ਭਾਈ। ਅਸੀਂ ਤਾਂ ਪੰ- ਪੰਜ ਸਾਲ ਹੋ ਗਏ ਔਖੇ ਹੁੰਦੇ ਫਿਰਦੇ ਆ, ਦੁਖੀ ਹੁੰਦੇ ਫਿਰਦੇ ਆ, ਪਾਲਾ ਠੰਡਾ ਬੁੱਢਾ ਸਰੀਰ ਹੈ, ਥੱਕ ਜਾਂਦੇ ਆ। ਸਾਨੂੰ ਸਾਰੇ ਪਰਿਵਾਰ ਨੇ ਜਾਂ ਪਿੰਡ ਦੇ ਲੋਕਾਂ ਨੇ ਸਾਨੂੰ ਭ੍ਰਿਸ਼ਟਤਾ। ਆਹੀ ਬਿਆਨ ਸੀ ਬੱਚੇ ਮੇਰੇ, ਆਹੀ ਬਿਆਨ ਸੀ ਤੇ ਮੈਂ ਉਹਨੂੰ ਰੱਖ ਲਿਆ ਵੀ ਕੀ ਕਰੇ ਤੁਸੀਂ ਇਹਦੇ ਮਾਫ ਕਰ ਦਿਓਗੇ। ਮਾਫੀ ਪੰਜ ਸਾਲ ਦੀ ਤਾਂ ਉਹਨੇ ਮਾਫੀ ਮੰਗੀ ਨੀ, ਮੈਨੂੰ ਖਰਾਬ ਕਰਿਆ, ਕੋਰਟ ਕਚਹਿਰੀਆਂ ਵਿਖਾ ਤੇ, ਦਿੱਲੀ ਚੰਡੀਗੜ੍ਹ ਵਿਖਾ ਤੇ, ਹਜੇ ਮਾਫੀ ਹੁਣ ਮੰਗਦੀ ਅੱਜ। ਉਹਦਾ ਧਰਮ ਵਾਲੀ ਬੁੜੀ ਬਹੁਤ ਹੰਕਾਰੀ ਬੁੜੀ ਹੈ।
ਅੱਛਾ ਬੇਬੇ, ਮਾਫ ਤਾਂ ਨਹੀਂ ਕਰਦੀ ਫਿਰ ਹੁਣ ਹੈ ਜੀ? ਬੇਬੇ ਜੀ, ਬੇਬੇ ਜੀ ਅੱਜ ਕੋਰਟ 'ਚ ਬਿਆਨ ਬੇ- ਬੇਬੇ ਜੀ ਅੱਜ ਕੋਰਟ 'ਚ ਬਿਆਨ ਦਰਜ ਹੋਏ।
ਨਹੀਂ ਮਾਫ ਹੋਣ ਕਦੇ ਮੇਰੇ ਮੱਥੇ ਨਹੀਂ ਲੱਗੀ। ਬਿਆਨ ਦੇ ਤੇ ਦਰਜ ਹੋ ਗਏ, ਜਿੱਦੇ ਉਹ ਫੇਰ ਪੇਸ਼ ਹੋਊਗੀ ਜਾਂ ਜੱਜ ਸਾਹਿਬ ਕਰਨਗੇ। ਬੱਚਾ, ਮੈਂ ਕੀ ਕਰ ਸਕਦੀ ਉਹਦੇ? ਉਹ ਤਾਂ ਜੱਜ ਦੇ ਸਾਰੇ ਜਾਂ ਰੱਬ ਦੇ ਸਾਰੇ, ਪਰਮਾਤਮਾ ਗੁਰੂ ਨਾਨਕ ਦੇ ਸਾਰੇ।
ਮਾਫੀ ਮੰਗਦੇ ਸੀ, ਫਿਰ ਕਰੋਗੇ ਮਾਫ?
ਨਹੀਂ ਜੀ ਨਹੀਂ, ਮਾਫੀ ਵਾਲੀ ਗੱਲ ਤਾਂ ਕਹੀ।
ਮਾਫੀ ਮਾਫ
ਮੈਂ ਇੱਕੋ ਹੀ ਗੱਲ ਆ ਸਾਰਿਆਂ ਨੂੰ ਕਿ ਮਾਫੀ ਨਹੀਂ ਕਰਾਂਗੇ।
ਅੱਛਾ ਜੀ।
ਸਾਨੂੰ ਤਪਾਇਆ ਤੇ ਜੇ ਉਹ ਤਪਦੀ ਜ਼ਰੂਰੀ।
ਤੁਹਾਡਾ ਪਰਿਵਾਰ ਵੀ ਟੁੱਟ ਗਿਆ ਨਾ ਜੀ ਇੱਕ ਵੱਡੀ ਉਹਨੇ ਗੱਲ।
ਟੁੱਟਣਾ ਹੀ ਸੀ ਫਿਰ ਰੱਖ ਰਹੇ ਜਿਹੀਆਂ ਗੱਲਾਂ ਕਰਕੇ ਸਾਨੂੰ ਤਾਂ ਚੂੜੇ ਚੂੜੇ ਬਣਾ ਕੇ ਤੇ ਗਲਤ ਗੱਲ ਨਿਕਲ ਜਾਂਦੀ, ਮੈਨੂੰ ਤਾਂ ਆਖਣ ਦਾ ਨਹੀਂ ਪਤਾ। ਸਾਨੂੰ ਤਾਂ ਭ੍ਰਿਸ਼ਟਤਾ ਵੀ ਤੁਸੀਂ ਸੌ ਸੌ ਰੁਪਏ ਵਿੱਚ ਦਿਹਾੜੀਆਂ ਕਰਦੇ ਫਿਰਦੇ ਹੋ।
ਸਾਡੇ ਰਿਸ਼ਤੇਦਾਰਾਂ ਨੂੰ ਤੋੜਤਾ ਪਿੰਡ
ਤੁਹਾਨੂੰ ਵਿਸ਼ਵਾਸ ਹੈ ਕਾਨੂੰਨ ਤੇ
ਚਿੱਟੀ ਜੁ-
ਇਹਨਾਂ।
ਤੁਹਾਨੂੰ?
ਜਵਾਨੀਆਂ ਭਾਈਆਂ ਵਾਲੀ ਮੈਂ ਤੇ ਮੇਰੇ ਝੱਟ 'ਚ ਖੇਹ ਪਾਤੀ ਏਡੀ ਗੋਰ ਦੀ ਬੁੜੀ ਨਿਆਣੀ ਸਿਆਣੀ ਹੋਵੇ।
ਅੱਜ ਮਹਿੰਦਰ ਕੌਰ ਵਰਸਸ ਕੰਗਨਾ ਰਣੌਤ ਕੇਸ ਦੇ ਵਿੱਚ ਮਾਤਾ ਮਹਿੰਦਰ ਕੌਰ, ਕਿਉਂਕਿ ਸਾਡੀ ਐਵੀਡੈਂਸ ਦਾ ਡੇਟ ਰੱਖੀ ਗਈ ਸੀ, ਮਾਤਾ ਜੀ ਪੇਸ਼ ਹੋਏ ਸੀਗੇ ਮਹਿੰਦਰ ਕੌਰ ਤੇ ਇੱਕ ਦੂਸਰਾ ਗਵਾਹ ਅਸੀਂ ਜਿਹੜਾ ਗੁਰਪ੍ਰੀਤ ਸਿੰਘ, ਮਾਤਾ ਦਾ ਜਿਹੜਾ ਭਾਈਚਾਰੇ ਚੋਂ ਪੋਤਾ ਲੱਗਦਾ ਹੈ, ਅਸੀਂ ਦੋ ਗਵਾਹ ਅੱਜ ਕੋਰਟ ਦੇ ਵਿੱਚ ਕਰਾਏ ਹੈਗੇ। ਉਹਨਾਂ ਦੇ ਵਕੀਲ ਸਾਹਿਬ ਵੀ ਪੇਸ਼ ਹੋਏ ਸੀ, ਸੀਨੀਅਰ ਐਡਵੋਕੇਟ ਨਹੀਂ ਅਪੀਅਰ ਹੋਏ, ਉਹਨਾਂ ਦੇ ਪ੍ਰੋਕਸੀ ਕਾਉਂਸਲ ਅਪੀਅਰ ਹੋਏ ਸੀ। ਅੱਜ ਕੋਰਟ ਨੇ ਕੁਐਸਚਨ ਆਨਸਰ ਫਾਰਮ ਦੇ ਵਿੱਚ ਜਿਹੜੀ ਇਹਨਾਂ ਦਾ ਐਗਜ਼ਾਮੀਨੇਸ਼ਨ ਚੀਫ ਕਰਵਾਇਆ ਹੈਗਾ, ਦੋਨੋਂ ਗਵਾਹਾਂ ਦਾ ਐਗਜ਼ਾਮੀਨੇਸ਼ਨ ਚੀਫ ਹੋਇਆ ਤੇ ਅਸੀਂ ਜਿਹੜੇ ਡਾਕੂਮੈਂਟਸ ਸੀਗੇ, ਉਹ ਜਿਵੇਂ ਟਵਿੱਟਰ ਤੇ ਜੋ ਪੋਸਟ ਟਵੀਟ ਕੀਤੀ ਗਈ ਸੀਗੀ ਉਹਦੀ ਕਾਪੀ ਤੇ ਬਾਕੀ ਰੈਲੇਵੈਂਟ ਡਾਕੂਮੈਂਟਸ ਹੈਗੇ, ਅਸੀਂ ਉਹ ਅੱਜ ਕੋਰਟ ਦੇ ਵਿੱਚ ਪੇਸ਼ ਕੀਤੇ ਹੈ। ਤੇ ਉਹਨਾਂ ਦੇ ਵਕੀਲ ਸਾਹਿਬ ਨੇ ਅੱਜ, ਕੰਗਣਾ ਦੇ ਵਕੀਲ ਸਾਹਿਬ ਨੇ ਡੇਟ ਲਈ ਹੈ, ਉਹ ਮਾਤਾ ਜੀ ਨੂੰ ਤੇ ਜਿਹੜਾ ਦੂਸਰਾ ਗਵਾਹ ਅਸੀਂ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਉਹਨਾਂ ਨੂੰ ਜਿਹੜੀ ਪੰਦਰਾਂ ਬਾਰਾਂ ਨੈਕਸਟ ਡੇਟ ਹੈ ਉਸ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕਰਨਗੇ।
ਫਿਜ਼ੀਕਲ ਪੇਸ਼ ਹੋਣ ਸੰਬੰਧੀ ਵੀ ਅੱਜ ਜਿਹੜਾ ਹੈਗਾ ਕੋਈ ਲਿਆ ਗਿਆ?
ਨਹੀਂ, ਅੱਜ ਫਿਜ਼ੀਕਲ ਜੋ ਪੇਸ਼ ਹੋਣ ਵਾਸਤੇ ਉਹਨਾਂ ਦੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀ, ਉਹਦਾ ਅਸੀਂ ਜਵਾਬ ਦਿੱਤਾ ਸੀ। ਉਹਦਾ ਅੱਜ ਸਾਡੀ ਐਪਲੀਕੇਸ਼ਨ ਦਾ ਜੋ ਉਹਨਾਂ ਨੇ ਰਿਪਲਾਈ, ਸਾਡੇ ਰਿਪਲਾਈ ਦਾ ਜੋ ਰੀਜੁਆਇੰਡਰ ਦੇਣਾ ਉਹਨਾਂ ਨੇ ਉਹਨਾਂ ਨੇ ਅੱਜ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾਇਆ। ਹੁਣ ਇਹ ਨੈਕਸਟ ਡੇਟ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਉਹਦਾ ਰੀਜੁਆਇੰਡਰ ਸਬਮਿਟ ਕਰਾਉਣ ਲਈ ਕਿਹਾ ਤੇ ਜਿਹੜਾ ਸਾਨੂੰ ਹੋਰ ਜਿਹੜੇ ਬਾਕੀ ਗਵਾਹ ਅਸੀਂ ਕਰਵਾਉਣਾ ਚਾਹੁੰਦੇ ਆ, ਪਹਿਲਾਂ ਕੋਰਟ ਨੇ ਸਾਨੂੰ ਆਪਦੀ ਐਵੀਡੈਂਸ ਕਨਕਲੂਡ ਕਰਨ ਲਈ ਕਿਹਾ ਹੈਗਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਸਾਰੇ ਗਵਾਹ ਇਹਨਾਂ ਸਾਡੇ ਵੱਲੋਂ ਐਵੀਡੈਂਸ ਕਨਕਲੂਡ ਹੁੰਦੀ ਹੈ ਤਾਂ ਫਿਰ ਇੱਕ ਡੇਟ ਤੇ ਉਹਨਾਂ ਨੂੰ ਕ੍ਰਾਸ ਐਗਜ਼ਾਮਿਨ ਕੀਤਾ ਜਾਊਗਾ।
ਅਗਲੀ ਤਰੀਕ ਕੀ ਹੈ ਜੀ? ਅਗਲੀ ਤਰੀਕ ਕੀ ਹੈ ਜੀ?
ਪੰਦਰਾਂ ਬਾਰਾਂ ਨੈਕਸਟ ਡੇਟ ਰੱਖੀ ਗਈ ਹੈ ਜੀ। ਕੰਗਣਾ ਅੱਜ ਵਰਚੁਅਲੀ ਨਹੀਂ ਅਪੀਅਰ ਹੋਏ, ਉਹਨਾਂ ਦੀ ਐਪਲੀਕੇਸ਼ਨ ਲਾਈ ਹੈ ਜੀ ਹਾਜ਼ਰੀ ਮਾਫੀ ਦੀ।
ਕੀ ਲੱਗਦਾ ਹੈ ਅਗਲੀ ਵਾਰ ਕੰਗਣਾ ਰਣੌਤ ਫਿਜ਼ੀਕਲ ਪੇਸ਼ ਹੋਣਗੇ?
ਅਸੀਂ ਕੋਰਟ ਨੂੰ ਅਸੀਂ ਤਾਂ ਕੀਤੀ ਹੈ ਜੀ ਰਿਕੁਐਸਟ ਵੀ ਕੋਰਟ ਨੂੰ ਕੋਰਟ ਦੇ ਵਿੱਚ ਕੰਗਣਾ ਨੂੰ ਪਰਸਨਲੀ ਪੇਸ਼ ਹੋਣਾ ਚਾਹੀਦਾ, ਕਿਉਂਕਿ ਐਵੀਡੈਂਸ ਦਾ ਮੈਟਰ ਹੈਗਾ। ਚਲੋ ਇੱਕ ਅੱਧੀ ਡੇਟ ਤੇ ਕੋਈ ਕੰਮ ਹੋ ਜਾਂਦਾ ਹੈਗਾ ਤੇ ਨੈਕਸਟ ਡੇਟ ਤੇ ਹੋਣਾ ਚਾਹੀਦਾ। ਚਲੋ ਜੱਜ ਸਾਹਿਬ ਨੇ ਅੱਜ ਉਹਨਾਂ ਨੂੰ ਪਰਸਨਲੀ ਵੀ ਕਿਹਾ ਹੈਗਾ, ਉਹਨਾਂ ਦੇ ਵਕੀਲ ਸਾਹਿਬ ਨੂੰ, ਵੀ ਨੈਕਸਟ ਡੇਟ ਤੇ ਅਪੀਅਰ ਹੋਣ ਕੰਗਣਾ ਰਣੌਤ।